New Zealand ਚੱਲਿਆ ਜੀ ਸਾਰਾ ਪਰਿਵਾਰ, ਤਾਂ ਕਰਕੇ ਮਾਲਕ ਨੇ ਆਪਦੀ ਕੋਠੀ ਵੇਚਣੀ ਹੈ। 2.5-3 ਸਾਲ ਮਸਾਂ ਹੋਏ ਨੇ ਕੋਠੀ ਬਣੀ ਨੂੰ, ਨਵੀਂ ਬਣਵਾਈ ਸੀਗੀ। ਸਾਰਾ ਕੰਮ ਹਰ ਤਰ੍ਹਾਂ ਦਾ ਮਾਲਕ ਨੇ ਕਰਵਾ ਰੱਖਿਆ। ਬਾਕੀ ਵੀਡੀਓ 'ਚ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਮਾਲਕ ਦਾ ਮੋਬਾਈਲ ਨੰਬਰ, ਕੱਲੀ ਕੱਲੀ ਗੱਲਬਾਤ ਆਪਾਂ ਵੀਡੀਓ 'ਚ ਕੀਤੀ ਹੋਈ ਹੈ ਜੀ। ਸਾਰੀ ਗੱਲਬਾਤ ਆਪਾਂ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 738000 ਪੂਰਾ 26173। ਜੇ ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਜਾਂ ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਆਪਾਂ ਵੀ ਐਡ ਤੁਹਾਡੀ ਲਗਾ ਦੇਵਾਂਗੇ। ਹਰ ਰੋਜ਼ ਸਸਤੇ ਘਰ, ਕੋਠੀ, ਮਕਾਨ ਦੀ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ Subscribe ਕਰ ਦਿਓ ਜੀ, ਨਾਲ ਇੱਕ ਬੈਲ ਆਈਕਨ ਦਿੱਤਾ ਹੋਇਆ ਉਹਨੂੰ ਵੀ ਦੱਬ ਦਿਓ ਤਾਂ ਕਿ ਹਰ ਰੋਜ਼ ਜਦੋਂ ਵੀ ਵੀਡੀਓ ਪਾਈਏ ਮੈਸੇਜ ਤੁਹਾਡੇ ਤੱਕ ਪਹੁੰਚ ਸਕੇ। 2.5 ਵਿਸਵਿਆਂ 'ਚ ਕੋਠੀ ਬਣੀ ਹੋਈ ਹੈ, ਰਜਿਸਟਰੀ ਵਾਲੀ ਜਗ੍ਹਾ ਸੀ ਤੇ 2.5-3 ਸਾਲ ਮਸਾਂ ਹੋਏ ਨੇ ਤੇ ਪੂਰੀ ਵਧੀਆ ਕੋਠੀ ਹੈ। ਸਾਰਾ ਕੰਮ ਬਹੁਤ ਵਧੀਆ ਹੋਇਆ ਸੀ, ਜਿੰਨਾ ਐਲੀਵੇਸ਼ਨ ਦਾ ਕੰਮ ਹੋਇਆ, ਜੋ ਵੀ ਕੋਠੀ ਦਾ ਨਕਸ਼ਾ ਡਿਜ਼ਾਈਨ ਹੈ ਪੂਰਾ, ਮਤਲਬ ਕਿ ਮਾਲਕ ਨੇ ਰੀਝਾਂ ਲਾ ਲਾ ਕੇ ਕੰਮ ਕਰਵਾਇਆ ਹੋਇਆ। ਨਕਸ਼ਾ ਵੀ ਪੂਰਾ ਵਧੀਆ ਬਣਵਾਇਆ ਸੀਗਾ, ਅੰਦਰੋਂ ਵੀ ਕੰਮ ਪੂਰਾ ਵਧੀਆ ਹੋਇਆ ਤੇ ਵੀਡੀਓ 'ਚ ਕੱਲੀ ਕੱਲੀ ਚੀਜ਼ ਇਹਨਾਂ ਨੇ ਦਿਖਾਈ ਹੋਈ ਹੈ ਤੇ ਉੱਪਰ ਦਾ ਥੱਲੇ ਦਾ ਸਾਰਾ ਕੁਝ ਜਿੰਨਾ ਕੰਮ ਹੈ ਇਹਨਾਂ ਨੇ ਵੀਡੀਓ ਰਾਹੀਂ ਦਿਖਾਇਆ। ਤੁਸੀਂ ਇੱਕ ਵਾਰੀ ਵੀਡੀਓ ਚੈੱਕ ਕਰੋ ਜੀ ਤੇ ਮਾਲਕ ਨੇ ਪ੍ਰੋਪਰ ਜਾਣਕਾਰੀ ਆਪ ਨੇ ਦੱਸੀ ਹੈ ਤੁਹਾਨੂੰ। ਮਾਲਕ ਸਾਰਾ ਕੁਝ ਕਨਫਰਮ ਕਰਵਾ ਦੇਣਗੇ ਵੀਡੀਓ ਦੇ ਵਿੱਚ ਹੀ, ਤੁਸੀਂ ਇੱਕ ਵਾਰੀ ਦੇਖੋ ਜੀ। ਨੰਬਰ ਵੀ ਤੁਹਾਨੂੰ ਮਾਲਕ ਦਾ ਵੀਡੀਓ ਦੇ ਅੰਦਰ ਹੀ ਮਿਲ ਜੂਗਾ।
ਇਹ ਕੋਠੀ ਦੇਖੋ ਜੀ, 2.5 ਵਿਸਵੇ ਵਿੱਚ ਬਣੀ ਹੋਈ ਆ। ਇੱਧਰ ਹੈਗੀ ਜੀ ਇਹਦੇ 22 ਫੁੱਟ ਰੋਡ, ਸਾਹਮਣੇ ਵਾਲੀ 18 ਫੁੱਟ ਰੋਡ ਆ ਜੀ। ਇਹ ਦੇਖੋ ਜੀ, ਬਹੁਤ ਵਧੀਆ ਐਲੀਵੇਸ਼ਨ, ਬਹੁਤ ਵਧੀਆ ਬਣੀ ਹੋਈ ਆ। ਇਹ ਮੇਨ ਐਂਟਰੀ ਗੇਟ। ਇਹ ਦੇਖੋ ਜੀ, ਖੁੱਲ੍ਹਾ ਡੁੱਲਾ ਪੋਰਚ ਏਰੀਆ ਤੇ ਗੱਡੀ ਆਰਾਮ ਨਾਲ ਖੁੱਲ੍ਹੀ ਲੰਮੀ ਗੱਡੀ ਲੱਗ ਸਕਦੀ ਆ। ਇੱਧਰਲੇ ਪਾਸੇ ਓਪਨ ਏਰੀਆ, ਇੱਥੇ ਮੋਟਰਸਾਈਕਲ, ਸਕੂਟਰ ਜੋ ਮਰਜ਼ੀ ਲਾ ਸਕਦੇ ਤੁਸੀਂ। ਇਹ ਹੈਗਾ ਮੇਨ ਐਂਟਰੀ ਗੇਟ। ਇਹ ਆ ਗਈ ਜੀ ਲੌਬੀ। ਲੌਬੀ ਵਧੀਆ ਖੁੱਲ੍ਹੀ ਬਣੀ ਹੋਈ, ਲੌਬੀ ਦੇ ਨਾਲ ਹੀ ਕਿਚਨ। ਇਹ ਦੇਖੋ ਜੀ ਕਿਚਨ ਏਰੀਆ। ਕੋਠੀ ਨਵੀਂ ਬਣੀ ਹੋਈ ਆ, ਜ਼ਿਆਦਾ ਟਾਈਮ ਨਹੀਂ ਹੋਇਆ ਬਣੀ ਨੂੰ। ਇਹ ਜੀ ਪਹਿਲਾ ਬੈੱਡਰੂਮ। ਦੇਖੋ ਜੀ, ਖੁੱਲ੍ਹਾ ਬੈੱਡ ਬਣਿਆ ਹੋਇਆ, ਬੈੱਡਰੂਮ ਬਣਿਆ ਹੋਇਆ। ਇਹਦੇ ਨਾਲ ਹੀ ਅਟੈਚ ਬਾਥਰੂਮ ਆ। ਇਹ ਹੈ ਜੀ ਦੂਸਰਾ ਬੈੱਡਰੂਮ। ਇਹਦੇ ਚਾਰ ਬੈੱਡਰੂਮ ਬਣੇ ਹੋਏ ਆ ਜੀ। ਚਾਰ ਬੈੱਡਰੂਮ ਦੀ ਕੋਠੀ, ਇਹਦੇ ਨਾਲ ਵੀ ਅਟੈਚ ਬਾਥਰੂਮ ਆ।
ਇਹ ਮੁੱਲਾਂਪੁਰ ਦੇ ਵਿੱਚ ਬਣੀ ਹੋਈ ਕੋਠੀ ਜੀ, ਆਪਾਂ ਸੇਲ ਕਰਨੀ ਹੈ। ਇਹ ਮਾਲਕਾਂ ਨੇ ਬਾਹਰ ਜਾਣਾ, ਇਸ ਕਰਕੇ ਇਹਨਾਂ ਨੇ ਕੋਠੀ ਸੇਲ ਕਰਨੀ ਹੈ। ਇਹ ਜੀ ਉੱਪਰ ਜਾਣ ਵਾਸਤੇ ਪੌੜੀਆਂ ਬਣੀਆਂ ਹੋਈਆਂ, ਸਟੀਲ ਦੀ ਰੇਲਿੰਗ ਲੱਗੀ ਹੋਈ, ਬਹੁਤ ਵਧੀਆ। ਪੌੜੀਆਂ ਵੀ ਖੁੱਲ੍ਹੀਆਂ ਡੁੱਲੀਆਂ, ਖੁੱਲ੍ਹੀਆਂ ਪੌੜੀਆਂ ਜੀ, ਜਿਵੇਂ ਮਰਜ਼ੀ ਸਮਾਨ ਉੱਪਰ ਚੜ੍ਹਾ ਸਕਦੇ ਆ, ਬੈੱਡ ਵਗੈਰਾ ਤੁਸੀਂ ਆਰਾਮ ਨਾਲ। ਇਹ ਹੈਗਾ ਜੀ ਉੱਪਰ ਐਂਟਰੀ ਗੇਟ। ਇਹ ਹੈਗਾ ਜੀ ਬਾਹਰ ਓਪਨ ਏਰੀਆ, ਦੇਖੋ ਖੁੱਲ੍ਹਾ ਓਪਨ ਏਰੀਆ ਬਣਿਆ ਹੋਇਆ। ਇਹ ਜੀ ਪਹਿਲਾ ਓਪਨ ਏਰੀਆ ਇੱਥੇ ਵੀ, ਇਹ ਵੀ ਕਮਰੇ ਵਾਂਗੂ ਬਣਿਆ। ਇੱਥੇ ਕਮਰੇ ਨੂੰ ਗਰਮੀ ਦੇ ਵਿੱਚ ਬਹੁਤ ਆਰਾਮ ਨਾਲ ਤੁਸੀਂ ਬੈਠ ਸਕਦੇ ਆ ਜੀ। ਇਹ ਦੇਖੋ ਜੀ, ਇਹ ਬਾਹਰ ਦਾ ਏਰੀਆ। ਉੱਪਰ ਵੀ ਬੈੱਡਰੂਮ ਦੋ ਬਣੇ ਹੋਏ ਆ। ਇਹ ਬੈੱਡਰੂਮ ਨੰਬਰ 1। ਇਹ ਦੇਖੋ ਜੀ ਬੈੱਡਰੂਮ ਖਾਲੀ, ਵੈਸੇ ਸਮਾਨ ਰੱਖਿਆ ਇਹਦੇ 'ਚ। ਇਹ ਬੈੱਡਰੂਮ, ਇਹ ਦੂਸਰਾ ਬੈੱਡਰੂਮ ਆ ਜੀ। ਇਹ ਦੂਸਰਾ ਬੈੱਡਰੂਮ ਹੈ, ਇਹਦੇ ਵਿੱਚ ਤੁਸੀਂ ਨਾਲ ਅਟੈਚ ਬਾਥਰੂਮ ਆ। ਇਹ ਬਹੁਤ ਸੋਹਣਾ ਬਾਥਰੂਮ ਬਣਿਆ ਹੋਇਆ। ਇੱਕ ਕੋਠੀ 2.5 ਵਿਸਵੇ ਬਣੀ ਹੋਈ ਆ, ਮਾਲਕਾਂ ਨੇ ਬਾਹਰ ਜਾਣਾ। ਰੇਟ ਵੀ ਜਾਇਜ਼ ਰੇਟ ਆ, ਬਹੁਤ ਵਧੀਆ ਰੇਟ ਆ, ਜਲਦੀ ਵੇਚਣੀ ਜੀ ਇਹਨਾਂ ਨੇ। ਜੇ ਕੋਈ ਬੰਦਾ ਸੰਪਰਕ ਕਰਨਾ ਲੈਣੀ ਚਾਹਵੇ ਤਾਂ ਮਾਲਕਾਂ ਦਾ ਨੰਬਰ ਸਕਰੀਨ 'ਤੇ ਦਿੱਤਾ ਹੋਇਆ, ਨਾਲ ਕੰਟੈਕਟ ਕਰ ਸਕਦੇ ਆ ਜੀ। 2.5 ਵਿਸਵੇ ਤੇ ਬਣੀ ਹੋਈ, ਖੁੱਲ੍ਹੀ ਖੁੱਲ੍ਹੀ ਆ, ਜਾਇਜ਼ ਰੇਟ ਹੈ ਜੀ। ਇਹ ਮੁੱਲਾਂਪੁਰ ਦੇ ਵਿੱਚ ਬਣੀ ਹੋਈ ਕੋਠੀ ਹੈ ਜੀ।
ਮਾਲਕ ਨੇ ਆਪ ਨੇ ਸਾਰੀ ਜਾਣਕਾਰੀ ਦੱਸੀ ਹੈ ਜੀ ਵੀਡੀਓ 'ਚ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ ਜੀ। ਤੇ ਕੋਠੀ ਦੀ ਡਿਮਾਂਡ ਜਿਹੜੀ ਰੱਖੀ ਗਈ ਹੈ ਜੀ, ਉਹ ਮਾਲਕ ਦੁਆਰਾ ਰੱਖੀ ਗਈ ਹੈ 40 ਲੱਖ ਰੁਪਈਆ ਜੀ। ਇਹ ਜਿਹੜੀ 40 ਲੱਖ ਰੁਪਈਆ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਇੱਕ ਰੇਟ ਮਾਲਕ ਨੇ ਕਿਹਾ ਹੈਗਾ। ਮਾਲਕ ਕਹਿੰਦੇ ਸੀਗੇ ਵੀ ਮੌਕੇ ਤੇ ਬਹਿ ਕੇ ਵੀ ਰੇਟ ਕੀਤਾ ਜਾਊਗਾ। ਜਿਹਨੂੰ ਵੀ ਇਹ ਕੋਠੀ ਪਸੰਦ ਆਉਂਦੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿਹਨੂੰ ਵੀ ਕੋਠੀ ਪਸੰਦ ਆਉਂਦੀ ਹੈ, ਇੱਕ ਵਾਰੀ ਜਾ ਕੇ ਦੇਖੋ। ਮੁੱਲਾਂਪੁਰ ਏਰੀਏ 'ਚ ਕੋਠੀ ਤੁਹਾਨੂੰ ਇਹ ਮਿਲੂਗੀ। ਲੋਕੇਸ਼ਨ ਹੈਗੀ ਆ ਮਾਲਕ ਦੀ ਮੁੱਲਾਂਪੁਰ ਤੇ ਅਜੀਤ ਸਰ ਨਗਰ ਇਹਨਾਂ ਦੀ ਕਲੋਨੀ ਆ, ਮੁੱਲਾਂਪੁਰ ਦੇ ਵਿੱਚ ਹੀ ਆ। ਤੁਸੀਂ ਉੱਥੇ ਜਾ ਕੇ ਕੋਠੀ ਨੂੰ ਦੇਖ ਸਕਦੇ ਹੋ। ਜਦੋਂ ਕੋਠੀ ਤੁਸੀਂ ਦੇਖ ਲਈ ਸਾਰੀ, ਕੋਠੀ ਤੁਹਾਨੂੰ ਪਸੰਦ ਆ ਗਈ, ਉਹ ਤੋਂ ਬਾਅਦ ਰੇਟ ਬਹਿ ਕੇ ਫਾਈਨਲ ਕਰ ਸਕਦੇ ਹੋ। ਘਾਟਾ ਵਾਧਾ ਕੀਤਾ ਜਾਊਗਾ, ਕੋਈ ਇੱਦਾਂ ਦਾ ਨਹੀਂ ਹੈਗਾ ਵੀ ਰੇਟ ਘੱਟ ਵੱਧ ਹੋਣਾ ਨਹੀਂ। ਮਾਲਕ ਨੇ ਖਾਸ ਕਰਕੇ ਕਿਹਾਗਾ ਰੇਟ ਬਹਿ ਕੇ ਕਰ ਲਾਂਗੇ। ਬਾਕੀ ਤੁਸੀਂ ਇੱਕ ਵਾਰੀ ਮਾਲਕ ਨਾਲ ਗੱਲ ਵੀ ਕਰ ਲਿਓ ਜੀ ਫੋਨ ਤੇ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਰੱਖਿਆ, 9482118820। ਬਾਕੀ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ ਜੀ। ਗੱਲਬਾਤ ਜਿਹੜੀ ਵੀ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਕਰਨੀ ਹੈ, ਕੁਝ ਵੀ ਮਾਲਕ ਤੋਂ ਪੁੱਛਣਾ ਹੈ, ਕੋਈ ਜਾਣਕਾਰੀ ਲੈਣੀ ਹੈ ਕੋਠੀ ਵਾਸਤੇ, ਤਾਂ ਸਿੱਧੀ ਡਾਇਰੈਕਟ ਮਾਲਕ ਨਾਲ ਆਪ ਤੁਸੀਂ ਗੱਲਬਾਤ ਕਰੋ ਜੀ।
ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ ਤੁਹਾਨੂੰ ਜਰੂਰ ਕਮੈਂਟ ਕਰਕੇ ਦੱਸ ਦਿਓ। ਜੇ ਵਧੀਆ ਲੱਗ ਰਹੀ ਹੈ ਵੀਡੀਓ, ਪਸੰਦ ਆਈ ਹੈ ਜੀ, ਤਾਂ ਆਪਣੀ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ। ਚੈੱਕ ਕਰ ਲਓ ਇੱਕ ਵਾਰੀ, ਜਿਹਨੇ ਲਾਈਕ ਵਾਲਾ ਬਟਨ ਨਹੀਂ ਦੱਬਿਆ ਇੱਕ ਵਾਰੀ ਦੇਖੋ ਜੀ, ਜਰੂਰ ਦੱਬ ਦਿਓ। ਬਾਕੀ ਇੱਕ ਵਾਰੀ ਚੈੱਕ ਕਰ ਲਓ ਜਿਹਨੇ Subscribe ਵਾਲਾ ਬਟਨ ਹਾਲੇ ਤੱਕ ਨਹੀਂ ਦੱਬਿਆ, ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਆਪਣੇ ਚੈਨਲ ਨੂੰ Subscribe ਕਰ ਦਿਓ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਜਾਂ ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲ ਵੀਡੀਓ ਜਾਣਕਾਰੀ ਫੋਟੋਆਂ ਭੇਜੋ ਜੀ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਬਾਰ-ਬਾਰ ਚੱਲਦਾ ਰਹਿੰਦਾ, 738000 ਪੂਰਾ 26173। ਜਮਾ ਫ੍ਰੀ ਦੇ ਵਿੱਚ ਆਪਾਂ ਕੰਮ ਕਰਦੇ ਹਾਂ ਜੀ ਸਾਰਾ, ਨਾ ਤਾਂ ਕੋਈ ਕਮਿਸ਼ਨ, ਨਾ ਕੋਈ ਦਲਾਲੀ, ਨਾ ਕੋਈ ਫੀਸ, ਆਪਣਾ ਕੋਈ ਇੱਦਾਂ ਦਾ ਖਰਚਾ ਵਰਚਾ ਕੁਛ ਨਹੀਂ ਹੁੰਦਾ। ਜਿੰਨਾ ਕੰਮ ਕਰਦੇ ਹਾਂ ਆਪਾਂ ਫ੍ਰੀ 'ਚ ਹੀ ਕਰਦੇ ਹਾਂ। ਜੇ ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ, ਐਡ ਆਪਾਂ ਤੁਹਾਡੀ ਛੇਤੀ ਤੋਂ ਛੇਤੀ ਲਾ ਦੇਵਾਂਗੇ ਜੀ। ਤੁਹਾਡੇ ਘਰ ਬੈਠੇ ਬਿਠਾਈ ਤੁਸੀਂ ਆਪਦੀ ਜਿਹੜੀ ਕੋਠੀ ਹੈ ਜਾਂ ਘਰ ਹੈ, ਮਕਾਨ ਹੈ, ਵੇਚ ਦਵੋਗੇ ਜੀ, ਕਿਸੇ ਨੂੰ ਵੀ ਕਮਿਸ਼ਨ ਜਾਂ ਇੱਕ ਵੀ ਪੈਸੇ ਦਿੱਤੇ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੋ ਜਿਹੀ ਕੋਠੀ ਜਾਂ ਘਰ ਮਕਾਨ ਕਿਹੋ ਜਿਹਾ ਚਾਹੀਦਾ, ਕਿੰਨੇ ਕੁ ਪੈਸਿਆਂ 'ਚ ਚਾਹੀਦਾ, ਦੱਸੋ ਤੁਹਾਡਾ ਬਜਟ ਕਿੰਨਾ ਕੁ ਹੈ, ਤੁਸੀਂ ਕਿਹੜੇ ਏਰੀਆ 'ਚੋਂ ਭਾਲਦੇ ਫਿਰਦੇ ਹੋ, ਤੇ ਆਪਾਂ ਤੁਹਾਡੇ ਖਾਤਰ ਤੁਹਾਡੇ ਏਰੀਆ 'ਚੋਂ ਜਾਂ ਲਾਗੇ ਤਾਗੇ ਤੋਂ ਲੈ ਕੇ ਪਹੁੰਚ ਜਾਂਗੇ। ਜਰੂਰ ਕਮੈਂਟ ਕਰਿਓ ਜੀ। ਬਾਕੀ ਇੱਕ ਗੱਲ ਹੋਰ ਜੀ, ਬੇਨਤੀ ਵਾਲੀ ਗੱਲ ਹੈ, ਤੁਸੀਂ ਕਮੈਂਟਾਂ ਦੇ ਵਿੱਚ ਬਹੁਤ ਕਹਿੰਦੇ ਰਹਿੰਦੇ ਹੋ ਵੀ ਅਸੀਂ ਆਪਦਾ ਘਰ ਵੇਚਣਾ, ਕੋਠੀ ਵੇਚਣੀ ਹੈ। ਕਮੈਂਟਾਂ ਦੇ ਵਿੱਚ ਨਾ ਲਿਖਿਆ ਕਰੋ ਜੀ, ਤੁਸੀਂ ਆਪਣੇ WhatsApp number ਤੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਆ ਕਰੋ ਬਸ। ਕਮੈਂਟਾਂ ਦੇ ਵਿੱਚ ਤਾਂ ਸਿਰਫ ਵੀਡੀਓ ਵਾਸਤੇ ਤੇ ਵਧੀਆ ਵਧੀਆ ਕਮੈਂਟ ਜਾਂ ਵਧੀਆ ਵਧੀਆ ਗੱਲਾਂ ਹੀ ਲਿਖਿਆ ਕਰੋ ਜੀ। ਜੇ ਤੁਸੀਂ ਕਿਸੇ ਹੋਰ ਘਰ ਦੀ ਜਾਂ ਹੋਰ ਕੋਠੀ ਦੀ ਵੀਡੀਓ ਦੇਖਣੀ ਹੈ ਜੀ, ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਕਿਸੇ ਵੀ ਵੀਡੀਓ ਤੇ ਕਲਿੱਕ ਕਰੋ ਜੀ, ਵੀਡੀਓ ਚੱਲ ਜੂਗੀ। ਜੇ ਤੁਸੀਂ ਆਪਣੇ ਚੈਨਲ ਤੇ ਸਿੱਧਾ ਜਾਣਾ ਸੀ ਤੇ ਉੱਥੋਂ ਕੋਈ ਹੋਰ ਵੀਡੀਓ ਤੁਸੀਂ ਦੇਖਣੀ ਹੈ, ਤਾਂ ਇੱਕ ਪਾਸੇ ਚੈੱਕ ਕਰੋ ਜੀ, ਆਪਣੇ ਚੈਨਲ ਦੀ ਫੋਟੋ ਲੱਗੀ ਹੋਈ ਹੈ, ਉਹਨੂੰ ਦੱਬ ਦਿਓ, ਚੈਨਲ ਤੇ ਪਹੁੰਚ ਜਾਓਗੇ। ਆਪਦੇ ਹਿਸਾਬ ਨਾਲ ਤੁਸੀਂ ਵੀਡੀਓ ਉੱਥੋਂ ਸਿਲੈਕਟ ਕਰਕੇ ਦੇਖ ਸਕਦੇ ਹੋ ਜੀ।